ਭਾਰਤ ਮਾਤਾ ਕੀ ਜੈ।
ਹਾਂਜੀ, ਨਾਮ ਦੱਸ ਕੇ, ਜਿਵੇਂ ਕਿ ਟਰੰਪ ਦੇ ਵੱਲੋਂ ਭਾਰਤ ਅਤੇ ਪਾਕਿਸਤਾਨ ਸਮਝੌਤਾ ਹੋਇਆ।
ਮੇਰਾ ਨਾਮ ਹਰਪਾਲ ਸਿੰਘ ਪੰਨੂ ਜੀ। ਜੋ ਵੀ ਅੱਜ ਰਾਹਤ ਭਰੀ ਖਬਰ ਟੀਵੀ ਚੈਨਲਾਂ ਰਾਹੀਂ ਸੁਣੀ ਆ ਕਿ ਦੋਵਾਂ ਦੇਸ਼ਾਂ ਦੇ ਵਿੱਚ, ਭਾਰਤ ਔਰ ਪਾਕਿਸਤਾਨ ਦੇ ਵਿੱਚ ਜਿਹੜੀ ਜੰਗਬੰਦੀ ਹੋ ਰਹੀ ਸੀਗੀ, ਮਿਜ਼ਾਈਲਾਂ ਦੀ ਔਰ ਡਰੋਨਾਂ ਦੀ ਗੋਲਾਬੰਦੀ ਹੋ ਰਹੀ ਸੀਗੀ, ਉਹਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਨੇ ਦੋਵਾਂ ਦੇਸ਼ਾਂ ਦੇ ਵਿੱਚ ਵਿਚੋਲਗੀ ਦਾ ਕੰਮ ਨਿਭਾ ਕੇ ਦੋਵਾਂ ਦੇਸ਼ਾਂ ਨੂੰ ਸ਼ਾਂਤ ਕਰਾਇਆ ਹੈ ਔਰ ਉਹ ਗੋਲਾਬੰਦੀ ਬੰਦ ਕਰਾਈ ਹੈ।
ਕਿੰਨੀ ਕੁ ਰਾਹਤ ਮਿਲੀ ਹੈ? ਕਿਉਂਕਿ ਪਿਛਲੇ ਬੀਤੇ ਦਿਨਾਂ ਵੇਖਿਆ ਜਾਵੇ ਤਾਂ ਬਲੈਕ ਆਊਟ ਹੋਇਆ ਸੀ।
ਵੇਖੋ ਜੀ, ਰਾਹਤ ਤੇ ਰਾਹਤ ਹੀ ਆ, ਬਹੁਤ ਖੁਸ਼ੀ ਦੁਨੀਆ ਦੇ ਵਿੱਚ ਵੇਖਣ ਨੂੰ ਮਿਲ ਰਹੀ ਆ ਕਿ ਜਿਹੜਾ ਬਲੈਕ ਆਊਟ ਹੁੰਦਾ ਸੀਗਾ, ਉਹ ਵੀ ਅੱਜ ਸ਼ਾਇਦ ਨਾ ਹੋਵੇਗਾ। ਔਰ ਰਾਤ ਨੂੰ ਗਰਮੀ ਦੇ ਵਿੱਚ ਸੌਣਾ ਵੀ ਮੁਸ਼ਕਲ ਹੋ ਗਿਆ ਸੀਗਾ ਆਮ ਪਬਲਿਕ ਵਾਸਤੇ। ਕਈਆਂ ਗਰੀਬ ਘਰਾਂ ਦੇ ਵਿੱਚ ਇਨਵਰਟਰ ਵੀ ਨਹੀਂ ਸੀ ਹੈਗੇ ਤੇ ਗਰਮੀ ਦਾ ਮੌਸਮ ਹੋਣ ਕਰਕੇ ਬਹੁਤ ਮੁਸ਼ਕਲ ਹੋ ਗਿਆ ਸੀਗਾ ਤੇ ਇਸ ਕਰਕੇ ਬਹੁਤ ਖੁਸ਼ੀ ਵਾਲੀ ਗੱਲ ਆ।
ਜੀ, ਨਾਮ ਦੱਸ ਕੇ, ਜਿਵੇਂ ਕਿ ਡੋਨਾਲਡ ਟਰੰਪ ਦੇ ਵੱਲੋਂ ਫੈਸਲਾ ਹੈ, ਦੋਹਾਂ ਮੁਲਕਾਂ ਨੂੰ ਸਮਝਾ ਕੇ ਜਿਹੜਾ ਕਿ ਜੰਗਬੰਦੀ ਖਤਮ ਕੀਤੀ।
ਦੇਖੋ, ਟਰੰਪ ਦਾ ਵੀ ਧੰਨਵਾਦ ਹੈ, ਜਿਹੜਾ ਦੋਨੇ ਮੁਲਕਾਂ ਦੀ ਜਿਹੜੀ ਪਿਆਰ ਵੀ ਸੀ ਉਹ ਬਣਿਆ ਰਵੇ ਤੇ ਇਹ ਜਿਹੜੀ ਜੰਗ ਸੀ ਦੋਨਾਂ ਦੇਸ਼ਾਂ ਵਾਸਤੇ ਮਾੜੀ ਸੀ। ਇਹਦੇ 'ਚ ਵਪਾਰ ਦਾ ਵੀ ਤੇ ਇਨਸਾਨੀਅਤ ਦਾ ਵੀ ਗਲਾ ਘੁੱਟਿਆ ਜਾਣਾ। ਆਪਾਂ ਧੰਨਵਾਦ ਕਰਦੇ ਹਾਂ ਟਰੰਪ ਦਾ ਵੀ ਕਿ ਉਹਨਾਂ ਵਿੱਚ ਬਹਿ ਕੇ ਤੇ ਸਾਰੀ ਗੱਲ ਮੁਕਾ।
ਬੀਤੇ ਦਿਨ ਦੇਖਿਆ ਗਿਆ ਸੀ ਜਿਵੇਂ ਕਿ ਬਲੈਕ ਆਊਟ ਹੋਇਆ ਸੀ, ਲੋਕ ਸਹਿਮੇ ਹੋਏ ਸੀ। ਅਗਰ ਜ਼ਿਆਦਾ ਹੋਰ ਲੰਮਾ ਸਮਾਂ ਜਾਂ ਦੋਹਾਂ ਮੁਲਕਾਂ ਦਾ ਨੁਕਸਾਨ ਹੁੰਦਾ, ਸੋ ਜਿਹੜਾ ਕਿ ਟਰੰਪ ਦਾ ਰੋਲ ਹੈ ਉਹ ਕਿੰਨਾ ਕੁ ਤੁਸੀਂ ਮਹੱਤਵਪੂਰਨ ਸਮਝਦੇ ਹੋ?
ਉਹ ਟਰੰਪ ਦਾ ਰੋਲ ਤੇ ਬਹੁਤ ਅੱਛਾ ਰਿਹਾ, ਜਿਹੜਾ ਉਹਨੇ ਦੋ ਮੁਲਕਾਂ ਨੂੰ ਇਕੱਠਾ ਕੀਤਾ, ਇਹ ਇਨਸਾਨੀਅਤ ਦਿਖਾਈ ਉਹਨਾਂ ਨੇ। ਤੇ ਜੋ ਵੀ ਹੋ ਸਕਦਾ ਸੀ ਉਹ ਮਾੜਾ ਸੀ, ਜੇ ਜੰਗ ਲੱਗ ਜਾਂਦੀ ਹੈ ਤਾਂ ਬਹੁਤ ਗਲਤ ਸੀ ਤੇ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਵੇਂ ਕਿ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਕਿ ਫੈਸਲਾ ਸਾਹਮਣੇ ਆਇਆ?
ਉਹ ਜੀ, ਡੋਨਾਲਡ ਟਰੰਪ ਜੀ ਦਾ ਬਹੁਤ ਵਧੀਆ ਫੈਸਲਾ ਵਾ, ਜਿਨ੍ਹਾਂ ਨੇ ਦੋਵਾਂ ਦੇਸ਼ਾਂ ਦੇ ਵਿਚਕਾਰ ਮੀਡੀਏਸ਼ਨ ਦਾ ਕੰਮ ਕਰਕੇ ਦੋਵਾਂ ਦੇਸ਼ਾਂ ਦਾ ਰਾਜੀਨਾਮਾ ਕਰਾਤਾ ਵਾ। ਹੁਣ ਦੋਵੇਂ ਦੇਸ਼ ਆਪੋ ਆਪਣੀ ਸੰਧੀ ਤੇ ਸ਼ਾਂਤੀ ਬਣਾਈ ਰੱਖਣ। ਇਹ ਸਾਰੇ ਲੋਕਾਂ ਨੂੰ ਬਹੁਤ ਹੀ ਰਾਹਤ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਦੋਵਾਂ ਦੇਸ਼ਾਂ ਵਿੱਚ ਤਣਾਅ ਬਣਿਆ ਸੀ, ਇੱਧਰੋਂ ਵੀ ਡਰੋਨ ਆ ਰਹੇ ਸੀ, ਉੱਧਰੋਂ ਵੀ ਜਹਾਜ਼ ਆ ਰਹੇ ਸੀ, ਉਸ ਕਰਕੇ ਬਹੁਤ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਸੀ, ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਸੀ। ਇਸ ਕਰਕੇ ਟਰੰਪ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਦੋਵਾਂ ਦੇਸ਼ਾਂ ਦੇ ਵਿੱਚ, ਦੋਵਾਂ ਦੇਸ਼ਾਂ ਨੂੰ ਬਹਾ ਕੇ ਵਿੱਚ ਫੈਸਲਾ ਕਰਾਤਾ, ਰਾਜੀਨਾਮਾ ਕਰਾਤਾ ਵਾ ਤੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਧੋਨਾ ਜੀ।
ਹਾਂਜੀ, ਕਿਵੇਂ ਦੇਖਦੇ ਹੋ ਜਿਹੜਾ ਕਿ ਡੋਨਾਲਡ ਟਰੰਪ ਦੇ ਵੱਲੋਂ ਭਾਰਤ ਤੇ ਪਾਕਿਸਤਾਨ ਦਾ ਸਮਝੌਤਾ ਕਰਾਇਆ ਗਿਆ?
ਮੈਂ ਕਹਿੰਦਾ ਜੀ, ਬੜੀ ਵੱਡੀ ਖੁਸ਼ੀ ਆ।
ਦੇਸ਼ ਵਾਸੀਆਂ ਦੇ ਵਿੱਚ, ਕਿਉਂਕਿ ਜਦੋਂ ਪਤਾ ਲੱਗਾ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ ਔਰ ਆਪਣੇ ਪ੍ਰਧਾਨ ਮੰਤਰੀ ਨੇ ਤੇ ਪਾਕਿਸਤਾਨ ਦੇ ਸਮਝੌਤਾ ਹੋ ਚੁੱਕਾ ਸੀਜ਼ਫਾਇਰ ਦਾ, ਨਹੀਂ ਹੋਵੇਗਾ ਹੁਣ, ਕਿਉਂਕਿ ਜਿੱਦਣ ਦੀ ਜੰਗ ਲੱਗੀ ਆ ਭਾਜੀ, ਜਿੱਦਣ ਦਾ ਮਾਹੌਲ 8-10 ਦਿਨ ਤੋਂ ਚੱਲ ਰਿਹਾ ਹੈ, ਬਹੁਤ ਮਾੜਾ ਸਮਾਂ ਸੀ ਔਰ ਲੋਕਾਂ ਦੇ ਵਿੱਚ ਬਹੁਤ ਸਹਿਮ ਦਾ ਮਾਹੌਲ ਬਣਿਆ ਸੀ, ਕਿਉਂਕਿ ਰਾਤ ਨੂੰ ਬਲੈਕਆਊਟ ਹੋ ਜਾਂਦਾ ਸੀ। 8 ਵਜੇ ਤੋਂ ਬਾਅਦ ਹੁਕਮ ਸੀ ਕਿਸੇ ਨੇ ਘਰ ਤੋਂ ਬਾਹਰ ਨਹੀਂ ਨਿਕਲਣਾ। ਇਸ ਕਰਕੇ ਲੋਕ ਬਹੁਤ ਪਰੇਸ਼ਾਨ ਹੈ। ਕਈ ਇਹੋ ਜਿਹੇ ਲੋਕ ਵੀ ਹੈਗੇ ਜਿਨ੍ਹਾਂ ਦੇ ਘਰ ਇਨਵੇਟਰ ਨਹੀਂ ਹੈਗਾ, ਸਾਰੀ ਸਾਰੀ ਰਾਤ ਕਰੇ ਪੱਖੀ ਝੱਲ ਕੇ ਆਪਦਾ ਟਾਈਮ ਪਾਸ ਕਰਦੇ ਸੀ ਔਰ ਸਾਰੀ ਰਾਤ ਡਰ ਦੇ ਮਾਹੌਲ 'ਚ ਵੀ ਪਤਾ ਨਹੀਂ ਕਦੋਂ ਕੀ ਹੋ ਜਾਣਾ। ਇਸ ਕਰਕੇ ਮੈਂ ਅਮਰੀਕਾ ਦੇ ਰਾਸ਼ਟਰਪਤੀ ਨੂੰ ਔਰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਹੈ ਕਿ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜੇ ਪਾਕਿਸਤਾਨ ਨੇ ਅੱਗੇ ਹਿੰਮਤ ਕੀਤੀ ਸੀ, ਪਹਿਲਗਾਮ ਦੇ ਵਿੱਚ ਹਮਲਾ ਕਰਕੇ ਬੇਦੋਸ਼ੇ ਲੋਕ ਮਾਰੇ ਸਨ, ਉਹਨਾਂ ਦਾ ਜਵਾਬ ਤੁਸੀਂ ਬਹੁਤ ਖੂਬ ਵੀ ਦਿੱਤਾ ਹੈ ਆਪਰੇਸ਼ਨ ਸੰਦੂਰ ਕਰਕੇ। ਹੁਣ ਮੇਰੀ ਬੇਨਤੀ ਹੈ ਪਾਕਿਸਤਾਨ ਨੂੰ ਵੀ ਕਿ ਤੁਹਾਡੇ ਵੀ ਦੇਸ਼ ਦੇ ਵਿੱਚ ਕੋਈ ਅੱਤਵਾਦੀ ਰਹਿੰਦੇ ਨੇ, ਉਹਨਾਂ ਦੀ ਸਪੋਰਟ ਨਾ ਕਰੋ, ਉਹਨਾਂ ਨੂੰ ਨੱਪੋ, ਕਿਉਂਕਿ ਆਮ ਲੋਕਾਂ ਤੇ ਹਮਲਾ ਕਰਕੇ, ਆਮ ਲੋਕਾਂ ਨੂੰ ਮਾਰ ਕੇ ਸਾਨੂੰ ਕੀ ਮਿਲਦਾ? ਕਿਉਂਕਿ ਕਿਤੇ ਵੀ ਆਪਾਂ ਨੂੰ ਇਹੋ ਜਿਹਾ ਪੰਗਾ ਨਹੀਂ ਲੈਣਾ ਚਾਹੀਦਾ। ਜੋ ਰਾਸ਼ਟਰਪਤੀ ਅਮਰੀਕਾ ਦੇ ਨੇ ਇਹ ਕੰਮ ਕੀਤਾ, ਦੋਨਾਂ ਦੇਸ਼ਾਂ ਦਾ ਸਮਝੌਤਾ ਕੀਤਾ, ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਆਪਣੀ ਦੇਸ਼ ਦੀ ਕੈਬਨਿਟ ਮੰਤਰੀ, ਸਮੁੱਚੀ ਬੀਜੇਪੀ ਦੀ ਸਰਕਾਰ ਨੂੰ ਵਧਾਈ ਦਿੰਦਾ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸੀਸਬੰਦੀ ਦੀ ਉਲੰਘਣਾ ਬੰਦ ਕੀਤੀ ਹੈ ਗੋਲਾਬਾਰੀ ਦੀ। ਅੱਜ ਤੋਂ ਪਤਾ ਲੱਗਾ ਕਿ ਬਲੈਕਆਊਟ ਵੀ ਖਤਮ ਕਰ ਦਿੱਤਾ ਗਿਆ ਹੈ, ਲੋਕ ਆਪਣੀ ਸੁੱਖ ਦੀ ਨੀਂਦ ਸੌਣਗੇ, ਕਿਉਂਕਿ ਅੰਮ੍ਰਿਤਸਰ ਸ਼ਹਿਰ ਹੈ ਜਿਹੜਾ, ਇਹ ਟੂਰਿਸਟ ਬਹੁਤ ਆਉਂਦਾ ਔਰ ਜਿੱਦਣ ਦਾ ਇਹ ਪ੍ਰੋਗਰਾਮ ਬਣਿਆ, ਟੂਰਿਸਟ ਬਿਲਕੁਲ ਬੰਦ ਹੋ ਚੁੱਕਾ, ਲੋਕਾਂ ਦੇ ਕਾਰੋਬਾਰ ਬਿਲਕੁਲ ਬੰਦ ਹੋ ਚੁੱਕੇ ਆ, ਮਹਿੰਗਾਈ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਇਸ ਕਰਕੇ ਹੁਣ ਇਹ ਖਬਰ ਸੁਣ ਕੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਇਸ ਕਰਕੇ ਮੈਂ ਸੈਂਟਰ ਦੀ ਗਵਰਨਮੈਂਟ ਨੂੰ ਬਹੁਤ ਬਹੁਤ ਵਧਾਈ ਦਿੰਦਾ।